ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਆ ਜੀ Rana fashion boutique, Maur Mandi, Dashmesh Nagar, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਸਿੰਗਲ ਸੂਟ ਦਾ ਪ੍ਰਾਈਸ ਆਪਾਂ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ। ਔਰ ਜਿਨ੍ਹਾਂ ਨੇ ਆਪਣੇ ਚੈਨਲ ਤੇ ਅੱਜ ਫਸਟ ਟਾਈਮ ਵਿਜ਼ਿਟ ਕੀਤਾ, ਫਸਟ ਟਾਈਮ ਦੇਖਿਆ ਜੀ ਆਪਣਾ ਚੈਨਲ, ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਆਪਾਂ ਤੁਹਾਡੇ ਵਾਸਤੇ ਪਲੇਨ ਬੇਸ ਲੈ ਕੇ ਆਏ ਹਾਂ ਜੀ, ਵਰਕ ਵਾਲਾ ਵਰਕ ਵਾਲਾ ਬੇਸ ਲੈ ਕੇ ਆਏ ਆ। ਆਪਣੇ ਕੋਲੇ ਇਹ ਵੀ ਕਾਫੀ ਆਪਣੇ ਕੋਲੋਂ ਸੋਲਡ ਹੋ ਚੁੱਕਿਆ ਜੀ। ਜਿੰਨਾ ਕੁ ਆਪਣੇ ਕੋਲੇ ਅੱਜ ਦਿਖਾਉਣ ਨੂੰ ਹੈਗਾ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਕਿਸ ਕੋਈ ਹੈ, ਮਤਲਬ ਕਿ ਬੰਦ ਫੱਟੀ ਵੀ ਹੈਗੀ ਆਪਣੇ ਕੋਲੇ। ਔਰ ਜੋ ਆ ਆਪਣੇ ਕੋਲੇ ਹੈਗਾ ਜਿਹੜਾ ਸਿੰਗਲ ਪੀਸ ਰਹਿ ਗਿਆ ਜੀ, ਆ ਹੈਗਾ ਜਿਹੜਾ ਸਿੰਗਲ ਪੀਸ ਰਹਿ ਗਿਆ। ਕਲਰ ਤੁਹਾਨੂੰ ਦਿਖ ਰਿਹਾ ਜੀ, ਕਲੀਅਰ ਹੈ ਬਨੀਤ ਕਲਰ ਵੀਡੀਓ ਦੇ ਵਿੱਚ? ਹਾਂਜੀ, ਕਲਰ ਕਲੀਅਰ ਆ ਰਿਹਾ ਵੀਡੀਓ ਦੇ ਵਿੱਚ। ਥੋੜਾ ਬਨੀਤ ਨਾ ਜ਼ੂਮ ਕਰਕੇ ਆ ਕਲੀਅਰ ਕਰਾਓ ਕਸਟਮਰਸ ਨੂੰ ਕਿ ਇਸ ਦੇ ਵਿੱਚ ਚੈੱਕ ਹੈ, ਬਰਬਰੀ ਚੈੱਕ ਹੈ ਜੀ ਇਹ। ਬਰਬਰੀ ਚੈੱਕ ਚੈੱਕ ਦਿਸ ਰਿਹਾ ਇਸ ਦੇ ਵਿੱਚ ਕਿ ਚੈੱਕ ਹੈ, ਦਿਸ ਰਿਹਾ? ਅੱਛਾ, ਇਹ ਆਹ ਦੇਖੋ, ਥੋੜਾ ਜ਼ੂਮ ਕਰਕੇ ਦਿਖਾ ਦੂੰ ਨੇੜੇ ਕਰਕੇ, ਦਿਖ ਰਿਹਾ? ਹਾਂਜੀ, ਇਹ ਇਸ ਦੇ ਵਿੱਚ ਨਾ ਥੋੜਾ ਥੋੜਾ ਚੈੱਕ ਜਾਏ, ਇਹ ਚੈੱਕ ਰੂਬੀ ਕਾਟਨ ਵਾਂਗੂ ਹੈ। ਜਿਸ ਤਰ੍ਹਾਂ ਰੂਬੀ ਕਾਟਨ ਦੇ ਵਿੱਚ ਚੈੱਕ ਆ ਰਿਹਾ ਨਾ, ਸੇਮ ਉਸੇ ਤਰ੍ਹਾਂ ਹੀ ਹੈ, ਰੂਬੀ ਕਾਟਨ ਵਾਂਗ ਹੀ ਹੈ ਇਹ ਚੈੱਕ ਜੀ। ਇਹ ਸਪੈਸ਼ਲ ਵਰਕ ਵਾਸਤੇ ਹੈ ਜੀ। ਇਹ ਆਪਣੇ ਕੋਲੇ ਫਸਟ ਹੈਗਾ ਜਿਹੜਾ, ਇਹ ਸਿੰਗਲ ਸੂਟ ਹੈ ਜੀ, ਸਿੰਗਲ ਸੂਟ ਹੀ ਰਹਿ ਗਿਆ ਇਹ ਆਪਣੇ ਕੋਲੇ। ਆਰੀਅਨ ਦਾ ਜੀ ਇਹ ਜਿਹੜਾ ਸਟੱਫ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਚੰਗੇ ਘਰ ਦਾ ਹੀ ਦਿਖਾਵਾਂਗੇ ਜੀ ਆਪਾਂ, ਕਿਉਂਕਿ ਵਰਕ ਕਰਾਉਣ ਤੇ ਬਹੁਤ ਖਰਚ ਹੋ ਜਾਂਦਾ। ਵਰਕ ਵੀ ਕਰਾਉਣੇ ਆ, ਫਿਰ ਆਪਾਂ ਉਸ ਨੂੰ ਮਤਲਬ ਕਿ ਸਟਿਚਿੰਗ ਤੇ ਹਨਾ ਤੇ ਦੁਪੱਟੇ ਡਾਈ ਕਰਨ ਤੇ ਬਹੁਤ ਮਹਿੰਗਾ ਪੈ ਜਾਂਦਾ ਜੀ ਸੂਟ ਵਰਕ ਕਰੇ ਕਰਾਏ ਨਾਲੋਂ ਜਿਹੜਾ ਆਪਾਂ ਖੁਦ ਲੈ ਕੇ ਕਰਵਾਉਣੇ ਆ। ਸੋ ਇਸ ਕਰਕੇ ਆਪਾਂ ਵਰਕ ਕਰਨ ਵਾਲਾ ਸਟੱਫ ਹੈ ਜਿਹੜਾ ਉਹ ਹਲਕਾ ਨਹੀਂ ਲੈਂਦੇ ਜੀ, ਉਹ ਚੰਗੇ ਘਰ ਦਾ ਹੀ ਰਹਿੰਦਾ ਜੀ। ਆਰੀਅਨ ਦਾ ਹੈਗਾ ਇਹ। ਆਹ ਤੁਹਾਨੂੰ ਸੂਟ ਮਿਲ ਜਾਣਗੇ ਜੀ। ਆਹ ਸੂਟ, ਕਈ ਸੂਟ ਨੇਗੇ। ਹਾਂਜੀ, ਇਹ ਹੈਗਾ ਵਾਈਨ ਮਹਿਰੂਨ ਕਲਰ ਜੀ। ਆ ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਨਾ, ਵਾਈਨ ਮਹਿਰੂਨ ਕਲਰ ਹੈ ਜੀ। ਵਾਈਨ ਮਹਿਰੂਨ ਕਲਰ ਸੂਟ ਦੀ ਕੱਟ ਹੈਗੀ ਹੈ ਜਿਹੜੀ ਪ੍ਰੋਪਰ ਪੰਜ ਮੀਟਰ ਰਹੂਗੀ ਜੀ। ਪ੍ਰੋਪਰ ਪੰਜ ਮੀਟਰ ਤੁਹਾਨੂੰ ਸੂਟ ਮਿਲੂਗਾ ਜੀ। ਇਸ ਦੇ ਨਾਲ ਦੁਪੱਟਾ ਜੇਕਰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਕਰਵਾ ਕੇ ਦੇ ਦੇ ਦਾਂਗੇ। ਔਰ ਜਿਨ੍ਹਾਂ ਨੇ ਵਰਕ ਵਾਸਤੇ ਲੈਣਾ ਜੀ, ਤਾਂ ਉਹ ਕੀ ਹੈ, ਆਪਣਾ ਦੁਪੱਟਾ ਵਰਕ ਕਰਨ ਤੋਂ ਬਾਅਦ ਹੀ ਡਾਈ ਕਰਵਾਇਓ।
ਇਸ ਦੇ ਥੱਲੇ ਇਨਰ ਲਾਉਣ ਦੀ ਲੋੜ ਨਹੀਂ ਹੈਗੀ ਜੀ। ਇਹ ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ, ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ, ਜਿਸ ਦਾ ਪ੍ਰਾਈਸ ਰਹੂਗਾ ਛੇ ਸੌ ਪੰਜਾਹ ਰੁਪਏ। ਜਿਸ ਦਾ ਪ੍ਰਾਈਸ ਰਹੂਗਾ ਜੀ ਛੇ ਸੌ ਪੰਜਾਹ ਰੁਪਏ। ਆਪਣੇ ਕੋਲੋਂ ਤੁਹਾਨੂੰ ਇਹ ਛੇ ਸੌ ਪੰਜਾਹ ਦੇ ਵਿੱਚ ਮਿਲੂਗਾ ਜੀ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ, ਆ ਵੀ ਸਿੰਗਲ ਹੀ ਰਹਿ ਗਿਆ ਜੀ। ਆ ਵੀ ਆ ਵੀ ਨਹੀਂ ਹੈਗਾ, ਇਹ ਵੀ ਸਿੰਗਲ ਰਹਿ ਗਿਆ ਜੀ। ਇਹ ਕਲਰ ਵੀ ਆਪਣੇ ਕੋਲੇ ਸਿੰਗਲ ਹੀ ਰਹਿ ਗਿਆ। ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਕਲੀਅਰ ਹੈ ਵੀਡੀਓ ਦੇ ਵਿੱਚ। ਇਹ ਜਿਹੜਾ ਆਪਾਂ ਤੁਹਾਨੂੰ ਅੱਜ ਸਟੱਫ ਦਿਖਾ ਰਹੇ ਹਾਂ ਨਾ, ਇਹ ਸਿਰਫ ਵਰਕ ਵਾਸਤੇ ਨਹੀਂ, ਪੇਂਟ ਵਾਸਤੇ ਵੀ ਹੈ। ਕਾਫੀ ਮਤਲਬ ਕਿ ਆਪਣੇ ਜਿਹੜੇ ਕਸਟਮਰ ਸੀਗੇ ਉਹਨਾਂ ਦੀ ਡਿਮਾਂਡ ਆ ਰਹੀ ਸੀਗੀ। ਦੇਖੋ ਜਿਵੇਂ ਬੁਟੀਕਸ ਵਾਲੀਆਂ ਆਪਣੀਆਂ ਭੈਣਾਂ ਨੇਗੀਆਂ ਹਨਾ, ਉਹਨਾਂ ਨੇ ਡਿਮਾਂਡ ਕਰੀ ਸੀਗੀ ਕਿ ਸਾਨੂੰ ਪੇਂਟ ਵਾਸਤੇ ਲਿਆ ਕੇ ਦਿਓ ਨਾ। ਇਹ ਪੇਂਟ ਵਾਲਾ ਸਟੱਫ ਵੀ ਹੈ ਜੀ। ਜਿਹੜੇ ਕਸਟਮਰ ਨੇ ਵਧੀਆ ਸਟੱਫ ਤੇ ਪੇਂਟ ਕਰਵਾਉਣਾ ਨਾ, ਇਹ ਪੇਂਟ ਵਾਲਾ ਸਟੱਫ ਵੀ ਹੈਗਾ ਜਿਹੜਾ ਬਿਨਾਂ ਇਨਰ ਤੋਂ ਬਣ ਜੂਗਾ ਜੀ। ਬਹੁਤ ਸੋਹਣੀ ਲੁੱਕ ਵਾਲਾ ਪੀਸ ਬਣਦਾ ਜੀ ਰੈਡੀ ਹੋ ਕੇ। ਇਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਨਾ ਫੀਲ ਨਹੀਂ ਕਰਵਾ ਸਕਦੇ, ਬਟ ਦੱਸ ਹੀ ਸਕਦੇ ਹਾਂ ਕਿ ਬਹੁਤ ਜ਼ਿਆਦਾ ਕੰਫਰਟੇਬਲ, ਬਹੁਤ ਸੌਫਟ ਹੈ ਜੀ। ਤੁਹਾਨੂੰ ਪਤਾ ਨਾ ਕਿ ਜਿਹੜਾ ਰੂਬੀ ਆਪਣਾ ਰੂਬੀ ਚੈੱਕ ਆਇਆ ਸੀਗਾ, ਰੂਬੀ ਚੈੱਕ ਵਾਲੀ ਲੁੱਕ ਹੈ ਇਸਦੀ। ਜਿਨ੍ਹਾਂ ਨੇ ਰੂਬੀ ਚੈੱਕ ਦੇਖਿਆ ਕਿਹੜਾ ਸਟੱਫ ਹੁੰਦਾ, ਇਸ ਦੀ ਲੁੱਕ ਉਹ ਹੈਗੀ ਹੈ ਜੀ। ਆਰੀਅਨ ਦਾ ਸਟੱਫ ਰਹੂਗਾ ਜੀ। ਹਾਂਜੀ, ਆ ਵੀ ਆਪਣੇ ਕੋਲੇ ਸਿੰਗਲ ਹੀ ਰਹਿ ਗਿਆ ਜੀ, ਮਹਿੰਦੀ ਕਲਰ। ਇਹ ਡਾਰਕ ਮਹਿੰਦੀ ਨਹੀਂ ਹੈਗਾ ਜੀ, ਇਹ ਲਾਈਟ ਮਹਿੰਦੀ ਹੈਗਾ, ਲਾਈਟ ਮਹਿੰਦੀ ਕਲਰ ਹੈਗਾ। ਬਹੁਤ ਵਧੀਆ ਸਟੱਫ ਹੈ ਜੀ। ਪੇਂਟ ਵੀ ਇਸ ਤੇ ਬਹੁਤ ਸੋਹਣਾ ਹੁੰਦਾ ਜੀ। ਪੇਂਟ ਵਾਸਤੇ ਵੀ ਸਪੈਸ਼ਲ ਹੀ ਹੈਗਾ ਇਹ, ਪੇਂਟ ਵਰਕ ਵਾਸਤੇ ਹੀ ਹੈ ਜੀ। ਇਸ ਦੇ ਵਿੱਚ ਵੀ ਨਹੀਂ ਚੈੱਕ ਜ਼ਿਆਦਾ ਦਿਸ ਰਿਹਾ, ਤੁਹਾਨੂੰ ਦਿਸ ਰਿਹਾ ਹੈਨਾ? ਹੂੰ ਪਹਿਲਾਂ ਵਾਲੇ ਕਲਰ 'ਚ ਥੋੜਾ ਘੱਟ ਦਿਖਾਈ ਦਿੰਦਾ ਸੀ। ਇਹ ਮਹਿੰਦੀ ਆ ਗਿਆ ਜੀ, ਮਹਿੰਦੀ ਗ੍ਰੀਨ ਕਲਰ। ਜ਼ਿਆਦਾ ਮਤਲਬ ਕਿ ਡਾਰਕ ਜਿਹਾ ਨਹੀਂ ਹੈਗਾ, ਥੋੜਾ ਜਿਹਾ ਲਾਈਟ ਮਹਿੰਦੀ ਗ੍ਰੀਨ ਕਲਰ ਹੈ ਜੀ। ਜਿੰਨੇ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ ਸੂਟ, ਇਹਨਾਂ ਦਾ ਸਿੰਗਲ ਸੂਟ ਦਾ ਪ੍ਰਾਈਸ, ਜਿਹੜਾ ਕਿ ਤੁਸੀਂ ਸਿੰਗਲ ਸੂਟ ਲਓਗੇ, ਉਸ ਦਾ ਪ੍ਰਾਈਸ ਛੇ ਸੌ ਪੰਜਾਹ ਰੁਪਏ ਰਹੂਗਾ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਤੇ ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਆਹ ਕਲਰ ਹੈਗਾ ਜਿਹੜਾ ਉਹ ਆਪਣੇ ਕੋਲੇ ਮਹਿੰਦੀ ਹੈ ਜੀ। ਨੈਕਸਟ ਹੈਗਾ ਜੀ ਆਪਣੇ ਕੋਲੇ ਪੀਚ ਕਲਰ। ਇਹ ਹੈਗਾ ਜੀ ਆਪਣੇ ਕੋਲੇ ਪੀਚ ਕਲਰ। ਇਹ ਹੈਗਾ ਜੀ ਪੀਚ ਕਲਰ।
ਇਹਦੇ ਵਿੱਚ ਜਿਹੜੀ ਆਰੀਅਨ ਦੀ ਬੰਦ ਫੱਟੀ ਆਉਂਦੀ ਹੈ ਨਾ, ਜੇ ਕਿਸੇ ਕਸਟਮਰ ਨੇ ਬੰਦ ਫੱਟੀ ਲੈਣੀ ਆ ਤਾਂ ਉਹ ਵੀ ਆਪਾਂ ਨੂੰ ਦੱਸ ਸਕਦਾ ਜੀ। ਇਹਦੀ ਬੰਦ ਫੱਟੀ ਦੇ ਵਿੱਚ ਨਾ ਵੀਹ ਮੀਟਰ ਸੂਟ ਹੁੰਦਾ, ਸੌਰੀ ਕੱਪੜਾ ਹੁੰਦਾ, ਚਾਰ ਸੂਟ ਹੁੰਦੇ ਆ ਇੱਕ ਫੱਟੀ ਤੇ, ਆਰੀਅਨ ਦੇ ਚਾਰ ਸੂਟ ਆਉਂਦੇ ਨੇ ਜੀ। ਜਿਵੇਂ ਹੁਣ ਆਹ ਤੁਹਾਡੇ ਅੱਗੇ ਆਪਾਂ ਬੰਦ ਫੱਟੀ ਖੋਲੀ ਹੈ ਨਾ, ਇਹਦੇ ਵਿੱਚ ਚਾਰ ਸੂਟ ਮਿਲਣਗੇ ਜੀ ਤੁਹਾਨੂੰ ਇੱਕ ਨਾਲ ਦੇ। ਬਹੁਤ ਵਧੀਆ ਸਟੱਫ ਹੈ ਜੀ, ਬਹੁਤ ਵਧੀਆ। ਹਾਂਜੀ, ਪ੍ਰਾਈਸ ਰਹੂਗਾ ਛੇ ਸੌ ਪੰਜਾਹ ਰੁਪਏ। ਆਪਾਂ ਤੁਹਾਨੂੰ ਰਿਟੇਲ ਪ੍ਰਾਈਸ ਵੀ ਬਹੁਤ ਘੱਟ ਲਾਉਂਦੇ ਹਾਂ ਜੀ, ਆਪਣਾ ਰਿਟੇਲ ਪ੍ਰਾਈਸ ਵੀ ਬਹੁਤ ਘੱਟ ਹੁੰਦਾ ਦੂਸਰਿਆਂ ਦੇ ਕੰਪੈਰੀਟਿਵਲੀ। ਹਾਂਜੀ, ਆਹ ਆਪਣੇ ਕੋਲੇ ਪੀਚ ਕਲਰ ਆ ਗਿਆ ਜੀ। ਇਹ ਆ ਗਿਆ ਜੀ ਆਪਣੇ ਕੋਲੇ ਪੀਚ ਕਲਰ, ਜਿਨ੍ਹਾਂ ਤੇ ਤੁਸੀਂ ਆਪਣੀ ਚੋਇਸ ਦਾ ਵਰਕ ਕਰਾ ਕੇ ਬਹੁਤ ਸੋਹਣੇ, ਜਿੰਨੇ ਵੀ ਕਹੋਗੇ ਉਨੇ ਹੀ ਸੋਹਣੇ ਇਹਨਾਂ ਨੂੰ ਸੂਟਾਂ ਨੂੰ ਤੁਸੀਂ ਬਣਾ ਸਕਦੇ ਹੋ ਜੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਲਵੈਂਡਰ ਕਲਰ। ਅਗਲਾ ਕਲਰ ਲਵੈਂਡਰ ਕਲਰ ਆ ਗਿਆ ਜੀ। ਅਗਲਾ ਕਲਰ ਹੈਗਾ ਜਿਹੜਾ ਉਹ ਲਵੈਂਡਰ ਰਹੂਗਾ ਜੀ। ਆ ਆਪਣੇ ਕੋਲੇ ਜਿਹੜਾ ਹੈਗਾ ਨਾ ਬਰਬਰੀ ਚੈੱਕ, ਇਹ ਸਾਰਾ ਆਰੀਅਨ ਦਾ ਹੀ ਰਹੂਗਾ ਜੀ। ਇਹ ਆਪਣੇ ਕੋਲੇ ਆਰੀਅਨ ਦਾ ਸਟੱਫ ਹੀ ਰਹੂਗਾ ਸਾਰਾ। ਜਿਨ੍ਹਾਂ ਨੂੰ ਕਸਟਮਰਸ ਨੂੰ ਪਤਾ ਕਿ ਆਰੀਅਨ ਹੈਗਾ ਜਿਹੜਾ ਬਹੁਤ ਵਧੀਆ ਚੰਗੇ ਘਰ ਦਾ ਮਾਲ ਹੈਗਾ ਜੀ ਇਹ ਵੀ। ਕਈ ਕਸਟਮਰਸ ਦੀ ਡਿਮਾਂਡ ਆਈ ਸੀ ਕਿ ਅਸੀਂ ਨੇ ਕੈਮਰਿਕ ਲੈਣੀ ਹੈ ਵਰਕ ਵਾਸਤੇ ਤੇ ਔਰ ਪੇਂਟ ਕਰਨ ਵਾਸਤੇ, ਹਨਾ। ਕੈਮਰਿਕ ਵੀ ਆਪਣੇ ਕੋਲੇ ਆ ਚੁੱਕੀ ਹੈ ਜੀ। ਕੈਮਰਿਕ ਆਪਾਂ ਤੁਹਾਨੂੰ ਸ਼ਾਇਦ ਨੈਕਸਟ ਵੀਡੀਓ ਦੇ ਵਿੱਚ ਕੈਮਰਿਕ ਦਿਖਾਵਾਂਗੇ ਜੀ। ਕੈਮਰਿਕ ਵੀ ਆ ਗਈ। ਹਾਂਜੀ, ਇਹ ਆਪਣੇ ਕੋਲੇ ਹੈਗਾ ਚੈੱਕ ਵਾਲਾ ਸਟੱਫ ਜੀ। ਇਹ ਆਪਣੇ ਕੋਲੇ ਚੈੱਕ ਵਾਲਾ ਸਟੱਫ ਹੈ। ਇਹ ਲਵੈਂਡਰ ਕਲਰ ਹੈ ਜੀ। ਕੱਟ ਪੰਜ ਮੀਟਰ ਰਹੂਗੀ ਜੀ। ਜਿੰਨੇ ਵੀ ਆਪਾਂ ਤੁਹਾਨੂੰ ਅੱਜ ਦੇ ਆਲ ਓਵਰ ਸੂਟ ਦਿਖਾ ਰਹੇ ਹਾਂ ਜੀ, ਇਹ ਪਲੇਨ ਸਟੱਫ ਵਰਕ ਵਾਲਾ ਤੇ ਪੇਂਟ ਵਾਲਾ ਜੀ ਸਪੈਸ਼ਲ।
ਇਹਨਾਂ ਦੇ ਕਲਰ ਪੱਕੇ ਹੁੰਦੇ ਆ ਜੀ, ਕਲਰ ਦੀ ਕੋਈ ਸ਼ਿਕਾਇਤ ਨਹੀਂ ਹੁੰਦੀ ਔਰ ਨਾ ਹੀ ਇਸ ਤੇ ਬੁਰ ਵਗੈਰਾ ਆਉਂਦਾ ਹੈਗਾ, ਬੁਰ ਵਗੈਰਾ ਵੀ ਕੋਈ ਨਹੀਂ ਆਉਂਦਾ ਹੈਗਾ, ਕੋਈ ਸ਼ਿਕਾਇਤ ਨਹੀਂ ਹੈਗੀ ਜੀ। ਇਹ ਜਿਵੇਂ ਆਪਾਂ ਐਸ ਕੇ ਦਾ ਵਰਤਦੇ ਆ ਨਾ ਸਟੱਫ, ਇਹ ਐਸ ਕੇ ਦੇ ਸਟੱਫ ਵਾਂਗੂ ਹੀ ਹੁੰਦਾ ਜੀ। ਹਾਂਜੀ, ਆਹ ਆਪਣੇ ਕੋਲੇ ਡਾਰਕ ਬਲੂ ਕਲਰ ਆ ਗਿਆ ਜੀ। ਆਹ ਆਪਣੇ ਕੋਲੇ ਕਲਰ ਹੈਗਾ ਜਿਹੜਾ ਇਹ ਡਾਰਕ ਬਲੂ ਹੈ ਜੀ, ਜਿਹਨੂੰ ਆਪਾਂ ਕਾਲਾ ਨੀਲਾ ਕਹਿ ਦਿੰਦੇ ਆ, ਉਹ ਕਲਰ ਹੈਗਾ। ਕੱਟ ਇਸ ਦੀ ਪੰਜ ਮੀਟਰ ਰਹੂਗੀ ਜੀ, ਕੱਟ ਪੰਜ ਮੀਟਰ ਰਹੂਗੀ, ਵਿਦਆਊਟ ਦੁਪੱਟੇ ਤੋਂ ਮਿਲੂਗਾ ਜੀ ਤੁਹਾਨੂੰ ਇਹ ਸੂਟ ਆਪਣੇ ਕੋਲ। ਜੇਕਰ ਤੁਸੀਂ ਛੇ ਸੌ ਪੰਜਾਹ ਦੇ ਵਿੱਚ, ਜੇਕਰ ਤੁਸੀਂ ਅਲੱਗ ਤੋਂ ਦੁਪੱਟਾ ਲਵਾਉਣਾ ਚਾਹੁੰਦੇ ਤਾਂ ਲਾ ਦਾਂਗੇ ਤੁਹਾਡੇ ਇਹਦੇ ਨਾਲ। ਦੁਪੱਟੇ ਵੀ ਆਪਣੇ ਕੋਲੇ ਵਾਈਟ ਜਿਹੜੇ ਉਹ ਅਵੇਲੇਬਲ ਹੁੰਦੇ ਨੇ। ਆਹ ਵੀ ਕਲਰ ਬਹੁਤ ਸੋਹਣਾ ਹੈ ਜੀ, ਕਲਰ ਆ ਵੀ ਬਹੁਤ ਜ਼ਿਆਦਾ ਪਿਆਰਾ ਹੈ। ਆ ਦੇਖੋ ਜੀ ਕਲਰ ਇਹ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਕਲਰ, ਕਲਰ ਵੀ ਬਹੁਤ ਸੋਹਣਾ, ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਅੱਜ ਦੀ ਵੀਡੀਓ ਦੇ ਆਪਣੇ ਜਿੰਨੇ ਸੂਟ ਨੇ ਸਾਰਿਆਂ ਦਾ ਪ੍ਰਾਈਸ ਰਹੂਗਾ ਜੀ ਛੇ ਸੌ ਪੰਜਾਹ ਰੁਪਏ, ਪੰਜ ਮੀਟਰ ਕੱਟ ਰਹੂਗੀ। ਇਹ ਵਿਜ਼ਿਟ ਕਰਨ ਤੇ ਮਿਲੂਗਾ ਜੀ ਤੁਹਾਨੂੰ ਇਹ ਪ੍ਰਾਈਸ। ਜੇਕਰ ਤੁਸੀਂ ਮਤਲਬ ਕਿ ਕੋਰੀਅਰ ਕਰਵਾਉਣਾ ਤਾਂ ਇਕੱਲੇ ਸੂਟ ਦਾ ਪੰਜ ਮੀਟਰ ਸੂਟ ਦਾ ਜਿਹੜਾ ਤੁਹਾਨੂੰ ਕੋਰੀਅਰ ਹੈ ਉਹ ਪੰਜਾਹ ਰੁਪਏ ਲੱਗੇਗਾ ਜੀ। ਫਿਰ ਤੁਹਾਨੂੰ ਸੱਤ ਸੌ ਦੇ ਵਿੱਚ ਸੂਟ ਤੁਹਾਡੇ ਘਰੇ ਮਿਲੇਗਾ। ਇਹ ਇੰਡੀਆ ਇੰਡੀਆ ਦੇ ਵਿੱਚ ਹੈ ਜੀ, ਇੰਨਾ ਕੁ ਤੁਹਾਨੂੰ ਕੋਰੀਅਰ ਲੱਗਣਾ ਜਿਹੜਾ ਪੰਜਾਹ ਰੁਪਏ। ਹਾਂਜੀ, ਮਿਲਦੇ ਆ ਨੈਕਸਟ ਵੀਡੀਓ 'ਚ, ਧੰਨਵਾਦ ਜੀ।